ਹਾਂ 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 ਹੁਣੇ ਪਏ ਆ। ਉਹ ਤਾਂ ਪੁਲਿਸ ਵਾਲਿਆਂ ਨੇ ਹੀ ਰੋਕ ਲਿਆ ਸੀ। ਹੋਰ ਉਂਝ ਨਹੀਂ।
ਪਹੁੰਚ ਗਏ ਆਪਾਂ ਤਲਵੰਡੀ ਸਾਬੋ ਦਮਦਮਾ ਸਾਹਿਬ। ਇੱਥੇ ਆਪਣੀ ਰਿਸ਼ਤੇਦਾਰੀ ਆ, ਸਾਲੀ ਆ ਇੱਥੇ ਮੇਰੀ। ਆਪਾਂ ਉੱਥੇ ਪਹੁੰਚ ਗਏ, ਹੁਣ ਉਹਨਾਂ ਦੇ ਘਰੇ ਆ। ਫਿਰ ਤੁਹਾਨੂੰ ਕਰਾਉਣੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ। ਹੁਣ ਅੰਦਰ ਚੱਲਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰਾ ਦਮਾਲਿਆਂ ਵਾਲਾ ਨਹੀਂ, ਮੇਰਾ ਦਮਾਲਿਆਂ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਦਮਾਲਿਆਂ ਵਾਲਾ, ਮੇਰੇ ਪੁੱਤ, ਇਹ ਮੇਰਾ ਸੋਹਣਾ ਆ ਗਿਆ, ਇਹ ਸੋਹਣਾ ਆ ਗਿਆ। ਜਿਉਂਦਾ ਤੇ ਵੱਡੀਆਂ ਉਮਰਾਂ। ਹੂੰ।
ਚਲੋ। ਭਾਣਜਾ ਦੇਖੋ, ਇਹ ਸੁਖਮਨ,
ਠੰਡੇ ਠੁੰਡੇ ਪਾ ਰਿਹਾ ਹੈ ਮੇਰੀ ਸਾਲੀ ਇਹ ਜੈਸਮੀਨ, ਸੁਖਮਨ ਸਿੰਘ ਰਿਸ਼ਤੇਦਾਰ, ਮੇਰੇ ਸਹੁਰਾ ਸਾਹਿਬ ਤੇ ਮੇਰੀ ਸੱਸ ਆਈ ਹੋਈ ਆ। ਉਹ ਏਕਮ ਬੈਠਿਆ, ਸਾਰੇ ਬੈਠੇ। ਅਸੀਂ ਮੱਥਾ ਟੇਕਣ ਆਏ ਵੇ ਆ ਤਲਵੰਡੀ ਸਾਬੋ ਦਮਦਮਾ ਸਾਹਿਬ। ਬਾਕੀ ਫਿਰ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਗੁਰਦੁਆਰਾ ਸਾਹਿਬ ਵੀ। ਦੇਖੋ ਬਈ ਝੋਟਾ ਜਮਦੂਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਆਜੋ ਤੁਹਾਨੂੰ ਅੱਜ ਦਰਸ਼ਨ ਕਰਾਉਨੇ ਆ ਜੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਤੇ ਨਾਲ ਤੁਹਾਨੂੰ ਇੱਥੇ ਪੰਥ ਦਲ ਦੀਆਂ ਫੌਜਾਂ, ਨਿਹੰਗ ਸਿੰਘ, ਉਹਨਾਂ ਦੇ ਘੋੜੇ ਦਿਖਾਉਨੇ ਆ। ਜੁੜੇ ਰਹੋ ਨਾਲ। ਆ ਦੇਖੋ ਜੀ, ਬਾਬਾ ਜੀ ਕੋਲੇ ਬਾਜ ਆ, ਸੁਲਤਾਨ ਇਹਦਾ ਨਾਂ। ਜਿਵੇਂ ਬਾਬਾ ਜੀ ਕਹਿੰਦੇ ਨੇ, ਦੇਖੋ ਇਹਨਾਂ ਦੀ ਗੱਲ ਮੰਨਦਾ ਪੂਰੀ। ਆ ਲਓ ਜੀ, ਕਰੋ ਦਰਸ਼ਨ, ਕਰੋ ਦਰਸ਼ਨ ਸੰਗਤ ਜੀ। ਦੇਖੋ।
ਆ ਗਈ ਲਾ ਰੱਖਿਆ ਦੁੱਧ।
ਹਾਂਜੀ, ਦੇਖੋ ਉਹ ਇੱਧਰ ਆਪਣਾ ਨਿਹੰਗ ਸਿੰਘ ਫੌਜਾਂ ਨੇ ਡੇਰਾ ਲਾਇਆ ਹੋਇਆ ਜੀ। ਇਹ ਗੁਰਦੁਆਰਾ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਇਹ ਤੁਹਾਨੂੰ ਅੰਦਰ ਦਰਬਾਰ ਸਾਹਿਬ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਜੀ, ਜਿ- ਜਿੱਥੇ ਗੁਰੂ ਸਾਹਿਬ ਆਪਣੇ ਫੌਜਾਂ ਨੂੰ ਸ਼ਸਤਰ ਵਿੱਦਿਆ ਦਿੰਦੇ ਹੁੰਦੇ ਸੀਗੇ। ਇਹ ਉਹੀ ਸਥਾਨ ਆ ਜੀ, ਇਹ ਉਹੀ ਜਗ੍ਹਾ ਜਿੱਥੇ ਗੁਰੂ ਸਾਹਿਬ ਇੱਥੇ ਸੰਗਤਾਂ ਨੂੰ ਦਰਸ਼ਨ ਦੀਦਾਰ ਦਿੰਦੇ ਸੀ ਤੇ ਨਾਲੇ ਆਪਣੀਆਂ ਫੌਜਾਂ ਨੂੰ ਇਸ ਜਗ੍ਹਾ ਤੇ ਸ਼ਸਤਰ ਵਿੱਦਿਆ ਸਿਖਾਉਂਦੇ ਹੁੰਦੇ ਸੀਗੇ ਗੁਰੂ ਸਾਹਿਬ। ਆਹ ਨਿਹੰਗ ਸਿੰਘ ਫੌਜਾਂ ਦੇ ਦੇਖੋ ਘੋੜੇ। ਆਹ ਦੇਖੋ ਜੀ, ਪੰਥ ਦਲ ਦੇ ਘੋੜੇ। ਤੇ ਤੁਹਾਨੂੰ ਗੱਲ ਕਰਾਵਾਂਗੇ ਬਾਬਾ ਜੀ ਨਾਲ। ਫਤਿਹ ਬਾਬਾ ਜੀ। ਹਾਂਜੀ, ਤੁਹਾਨੂੰ ਗੁਰਦੁਆਰਾ ਮਹਲਸਰ ਸਾਹਿਬ ਦੇ ਦਰਸ਼ਨ ਕਰਾਉਨੇ ਆ। ਆ ਇੱਧਰ ਪਹਿਲਾਂ ਦੇਖੋ ਨਿਹੰਗ ਸਿੰਘ ਫੌਜਾਂ ਦੇ ਘੋੜੇ। ਆ ਸਾਹਮਣੇ ਜੀ ਗੁਰਦੁਆਰਾ ਮਹਲਸਰ ਸਾਹਿਬ, ਅੰਦਰ ਚੱਲਦੇ ਆਂ, ਦਰਸ਼ਨ ਕਰਾਉਨੇ ਆ ਤੁਹਾਨੂੰ। ਗੁਰਦੁਆਰਾ ਮਹਲਸਰ ਸਾਹਿਬ ਆ, ਇੱਥੇ ਇਤਿਹਾਸ ਲਿਖਿਆ ਵਾ ਵੀ ਗੁਰਦੁਆਰਾ ਮਹਲਸਰ ਸਾਹਿਬ, ਪਾਤਸ਼ਾਹੀ ਦਸਵੀਂ। ਇਸ ਗੁਰਦੁਆਰਾ ਸਾਹਿਬ ਦਾ ਨਾਂ ਲੋ ਹੋਲਗੜ੍ਹ ਅਤੇ ਟਿੱਬੀ ਸਾਹਿਬ ਵੀ ਹੈ। ਦਮਦਮਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਾਰਾਂ ਸੌ ਛੇ ਈਸਵੀ ਵਿੱਚ ਖਾਲਸਾ ਪੰਥ ਦੀ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ ਮੇਲਾ ਜੋੜ ਮੇਲਾ ਮਨਾਇਆ ਗਿਆ। ਵਿਸਾਖੀ ਤੋਂ ਅਗਲੇ ਦਿਨ ਤਖਤ ਸਾਹਿਬ ਤੋਂ ਮਹੱਲਾ ਆਰੰਭ ਕਰਕੇ ਇਸ ਸਥਾਨ ਤੇ ਗੁਰਸਿੱਖਾਂ ਦੇ ਦੋ ਜੱਥੇ ਬਣਾ ਕੇ ਮਹੱਲਾ ਖੇਡਿਆ ਗਿਆ ਅਤੇ ਜਿੱਤਣ ਵਾਲੇ ਸਿੱਖਾਂ ਨੂੰ ਇਨਾਮ ਬਖਸ਼ਿਸ਼ ਕੀਤੇ ਗਏ। ਇਹ ਸਥਾਨ ਆ ਜੀ, ਦੇਖੋ, ਜਦੋਂ ਗੁਰੂ ਸਾਹਿਬ ਨੇ ਸਤਾਰਾਂ ਸੌ ਛੇ ਈਸਵੀ ਨੂੰ ਵਿਸਾਖੀ ਵਾਲੇ ਦਿਨ ਮਹੱਲਾ ਕੱਢਿਆ ਤਾਂ ਫਿਰ ਇੱਥੇ ਆ ਕੇ ਸੰਗਤਾਂ ਨੇ, ਜਿਹੜੇ ਫੌਜਾਂ ਸੀਗੀਆਂ, ਉਹਨਾਂ ਨੇ ਆ ਕੇ ਆਪਣਾ ਦੇਖੋ ਜੀ, ਕਰੇ ਦਰਸ਼ਨ। ਫਿਰ ਇਸ ਸਥਾਨ ਤੇ ਮਹੱਲਾ ਖੇਡਿਆ ਗਿਆ ਸੀਗਾ।
ਕੜੀ ਚੌਲ
ਜਿਹੜੀਆਂ ਫੌਜਾਂ ਜਿੱਤੀਆਂ, ਉਹਨਾਂ ਨੂੰ ਫਿਰ ਗੁਰੂ ਸਾਹਿਬ ਨੇ ਇਨਾਮ ਵੀ ਬਖਸ਼ਿਸ਼ ਕੀਤੇ ਸੀਗੇ।
ਕੜੀ ਚੌਲ ਪ੍ਰਸਾਦੇ ਚਾਹ
ਰਣੀਏ ਵਾਲੇ ਦਿਲਬਾਗ ਦਾ ਬੱਚਾ ਦੇਖੋ,
ਕੜੀ ਪ੍ਰਸਾਦੇ ਛਕ ਕੇ ਜਾਓ।
ਚਾਰ ਮਹੀਨਿਆਂ ਦਾ ਬੱਚਾ ਇਹ। ਇੱਧਰ ਇਹਨਾਂ ਬਾਬਾ ਜੀ ਕੋਲੇ ਆ, ਆ ਨਿਹੰਗ ਸਿੰਘਾਂ ਕੋਲੇ, ਬਾਬਾ ਕੋਲੇ ਆ। ਹੁਣ
ਉਹ ਲੈਸ ਘੋੜਾ ਆ।
ਇਹ ਵੀ ਇਹਨਾਂ ਦਾ ਹੀ ਆ ਦੇਖੋ।
ਕੜੀ ਚੌਲ ਪ੍ਰਸਾਦੇ ਗੁਰੂ ਕਾ ਲੰਗਰ ਆਈ ਛਕ ਕੇ ਜਾਓ ਜੀ,
ਆਹ ਇੱਕ ਆਪਣੇ ਬਾਬਾ ਅਸਲੀ ਬੱਜੀ ਜਾਂਦਾ। ਉਹ ਨੀਲਾ ਮੱਝੂ ਕੀ ਲੈਂਦਾ
ਉਹ ਉਧਰ ਨੀਲਾ ਮੱਝੂ ਕੀ ਲੈਣ ਦਾ,
ਆਜੋ।
ਆ ਪੰਜਾਬ ਨਸਲ ਦਾ।
ਗੁਰੂ ਕਾ ਲੰਗਰ ਛਕ ਕੇ ਜਾਈ ਬਾਬਾ ਜੀ।
ਇੱਧਰ ਇਹ ਵਾਲਾ ਹੈਗਾ ਪੰਜਾਬ ਦਾ।
ਕੜੀ ਚੌਲ ਪ੍ਰਸਾਦੇ ਚਾਹ।
ਗੁਰੂ ਦੇ ਲੰਗਰ ਬਾਹਰ ਗਈ ਜੀ।
ਚਾਰ ਮਹੀਨਿਆਂ ਦਾ ਜੀ ਬੱਚਾ, ਵੇਖੋ ਬਛੇਰਾ, ਕਰੋ ਕੱਦ ਕੰਨ।
ਪ੍ਰਸ਼ਾਦੇ, ਕੜੀ ਚੌਲ, ਪ੍ਰਸ਼ਾਦੇ, ਚਾਹ ਛਕ ਕੇ ਆਈ ਜਾਂਦਾ ਜੀ।
ਕਿਹੜਾ ਉਹ ਦੱਸੋ ਥੋੜਾ ਜਿਹਾ ਇਹਦੇ ਬਾਰੇ ਬਾਬਾ ਜੀ ਫਿਰ।
ਇਹ ਜੀ ਰਣੀ ਵਾਲੇ ਦਿਲਬਾਗ ਦਾ ਬੱਚਾ ਆ, ਹਜੇ ਚਾਰਾਂ ਮਹੀਨਿਆਂ ਦਾ ਹੀ ਲਿਆਂਦਾ ਸੇਵਾ 'ਚ।
ਕੜੀ ਚੌਲ, ਪ੍ਰਸ਼ਾਦੇ, ਚਾਹ। ਪਿੰਡ ਤੋਂ ਗਾਲੀ ਦਾ ਲੱਗਿਆ ਜੀ, ਪਿੰਡ ਤੋਂ ਗਾਲੀ ਦਾ।
ਹਾਂਜੀ। ਉਹ ਸਪੋਰਟਲੈਸ ਘੋੜਾ ਆ, ਪੰਜਾਬ ਨਸਲ ਦਾ ਆ, ਉਹ ਮੱਜੂ ਕੀ ਲੈਣ ਦਾ ਜੇ।
ਛਕ ਕੇ ਆਓ ਜੀ।
ਹੋਰ ਆਪਣੇ ਕੋਲ ਬੜੇ ਘੋੜੇ ਆ।
ਕੜੀ ਚੌਲ, ਪ੍ਰਸ਼ਾਦੇ,
ਉਹ ਲਾਲ ਘੋੜਾ ਬੜਾ ਭੱਜਦਾ ਜੀ।
ਉਹ ਪਰਲੇ ਬੰਨੇ ਦੇਵਸ਼ਾਨ ਦਾ ਬੱਚੇ ਹੈਗੇ ਜੀ।
ਹਾਂਜੀ, ਉਹ ਪਰੇ ਉਹ ਜਿਹੜਾ ਦੇ- ਹਾਂਜੀ, ਉਹ ਜਿਹੜਾ
ਕੜੀ ਚੌਲ, ਪ੍ਰਸ਼ਾਦੇ ਆਇਓ।
ਮੇਜਰ, ਮੇਜਰ।
ਮੇਜਰ ਘੋੜਾ।
ਛਕ ਕੇ ਆਈ ਜਾਂਦਾ ਜੀ ਅੰਦਰ।
ਦਲ ਪੰਥ ਨੇ ਦਾ ਅਰਦਾਸੇ ਹੁੰਦੇ ਆ।
ਆਇਓ ਜੀ, ਆਇਓ।
ਉਹ ਕਿਸੇ ਨੇ ਅਰਦਾਸੇ ਕਰਾਇਆ, ਇਹ ਅਸੀਂ ਆਪ ਲਿਆ ਸੀ ਰਣੀ ਵਾਲੇ ਦਾ।
ਕੜੀ ਚੌਲ, ਪ੍ਰਸ਼ਾਦੇ, ਚਾਹ।
ਹਾਂਜੀ। ਹਾਂ।
ਆਇਓ ਗੁਰੂ ਦੇ ਪਿਆਰਿਓ। ਪ੍ਰਸ਼ਾਦੇ ਆਇਓ ਜੀ, ਆਇਓ। ਕੜੀ ਚੌਲ ਲੰਗਰ ਆਇਆ ਜੀ, ਆਇਓ
ਅੱਛਾ,
ਆਇਓ ਜੀ, ਆਇਓ ਬਾਬਾ ਜੀ, ਆਇਓ ਬਾਬਾ ਜੀ।
ਉਹ ਚਾਰ।
ਛਿੱਲ ਤੋੜ ਕੱਢਣੀ, ਛਿੱਲ ਤੋੜ ਕੱਢਣੀ ਆ। ਮੂੰਹ ਚ ਉਂਗਲ ਪਾ ਘੋੜੇ ਦੇ। ਚੱਲ।
ਗਰਮ ਗਰਮ ਪ੍ਰਸ਼ਾਦੇ, ਕੜੀ ਚੌਲ, ਪ੍ਰਸ਼ਾਦੇ। ਗਰਮ ਗਰਮ ਪ੍ਰਸ਼ਾਦੇ, ਗਰਮ ਗਰਮ ਚਾਹ, ਕੜੀ ਚੌਲ ਛਕ ਕੇ ਲਓ ਜੀ, ਆਇਓ। ਸਾਰੇ ਜੀ ਆਇਓ ਜੀ। ਕੜੀ ਚੌਲ, ਪ੍ਰਸ਼ਾਦੇ,
ਆ ਦੇਖੋ ਜੀ ਘੋੜੇ ਨਿਹੰਗ ਸਿੰਘਾਂ ਦੇ।
ਕੜੀ ਚੌਲ, ਪ੍ਰਸ਼ਾਦੇ, ਚਾਹ। ਪ੍ਰਸ਼ਾਦੇ, ਕੜੀ ਚੌਲ, ਗੁਰੂ ਕਾ ਲੰਗਰ ਛਕ ਕੇ ਲਓ ਜੀ। ਕੜੀ ਚੌਲ, ਪ੍ਰਸ਼ਾਦੇ।
ਇਹ ਦੇਖੋ ਜੀ ਬਾਜ, ਨਿਹੰਗ ਸਿੰਘ ਫੌਜਾਂ ਕੋਲੇ ਬਾਜ।
ਕਿਹੜਾ ਕਹਿੰਦਾ ਜੀ ਭੋਗ ਲਵਾਉਣਾ ਹੈ? ਲੱਗੇ ਭੋਗ, ਲੱਗੇ ਭੋਗ।